ਅੱਛਾ।
ਇਹ ਪਿੰਡ ਦਾ ਮਾਮਲਾ ਹੈ, ਇਹ ਸਰਪੰਚ ਨਾਲ ਗੱਲ ਕਰੂੰ ਮੈਂ, ਠੀਕ ਹੈ ਨਾ? ਯੂਨੀਅਨ ਦਾ ਗੱਲ ਹੈ, ਤੂੰ ਕਰ ਮੇਰੇ ਨਾਲ।
ਨਹੀਂ ਸਰ, ਅਸੀਂ ਵੀ ਪਿੰਡ ਦੇ ਨੁਮਾਇੰਦੇ ਹਾਂ ਜੀ।
ਨਹੀਂ, ਤੂੰ ਕਦਾ ਨੁਮਾਇੰਦਾ ਹੈ? ਤੂੰ ਸਰਪੰਚ ਨਹੀਂ, ਮੈਂਬਰ ਨਹੀਂ ਜਿੱਤਿਆ ਹੋਇਆ। ਤੂੰ ਵੋਟਾਂ 'ਚ ਜਿੱਤ ਕੁਛ ਫੇਰ ਹੀ ਹੈ ਨਾ।
ਨਹੀਂ ਜੀ, ਬਸ ਰੌਲਾ ਤਾਂ ਨਹੀਂ।
ਨਹੀਂ, ਜਿਹੜਾ ਪਿੰਡ ਬਣਾ ਲਓ, ਵੀਡੀਓ ਬਣਾਓ, ਕੋਈ ਗੱਲ ਨਹੀਂ।
ਪਤਾ ਕੀ ਹੈ ਸਰ?
ਦੇਖ, ਜਿਹੜਾ ਪਿੰਡ ਦਾ ਮਾਮਲਾ ਹੈ, ਪੰਚਾਇਤ ਬਣੀ ਹੈ, ਸਰਪੰਚ ਬਣਿਆ, ਜਿੱਤਿਆ ਹੋਇਆ ਹੈ।
ਅਸੀਂ ਪਿੰਡ ਦੇ ਨੁਮਾਇੰਦੇ ਹਾਂ। ਸਰ, ਅਸੀਂ ਪਿੰਡ ਦੇ ਨੁਮਾਇੰਦੇ ਹਾਂ।
ਉਹ ਉਹ ਮੈਥੋਂ ਕੋਈ ਮਰਜ਼ੀ ਗੱਲ ਪੁੱਛੇ, ਮੈਂ ਦੱਸੂਗਾ।
ਪਿੰਡ ਨੇ ਚੋਣ ਕਰੀ ਹੈ ਨਾ।
ਕੋਈ ਨਹੀਂ, ਕੋਈ ਨਹੀਂ, ਚਮਕੌਰ।
ਸਰ, ਅਸੀਂ ਵੀ ਪਿੰਡ ਦੇ ਗੱਲ
ਇਹ ਤਾਂ ਕਿਸੇ ਵੋਟਾਂ 'ਚ ਨਹੀਂ ਜਿੱਤੇ ਗਏ, ਸਰਪੰਚ ਜਿੱਤੇ ਇਹ।
ਸਾਰੇ ਪਿੰਡ ਦੀ ਚੋਣ ਕਰੀ।
ਚਮਕੌਰ, ਕੋਈ ਨਹੀਂ, ਕੋਈ ਨਹੀਂ,
ਨਹੀਂ ਜਨਾਬ, ਐਡੀ ਵੱਡੀ
ਤੁਸੀਂ ਸਰ-
ਚਮਕੌਰ।
ਜਥੇਬੰਦੀ ਆ ਫਿਰ ਜਥੇਬੰਦੀ, ਫਿਰ ਐਸਐਸਪੀ ਸਾਹਿਬ ਨਾਲ ਅ, ਪ੍ਰਧਾਨ ਜੀ ਗੱਲ ਕਰਦੇ ਨੇ, ਉਹ ਵੋਟਾਂ ਜਿੱਤ ਕੇ ਗੱਲ ਕਰਦੇ ਨੇ ਜੀ।
ਤੁਸੀਂ ਸਰਪੰਚ ਜਿੱਤੋ ਨਾ। ਹੋਰ
ਉਹ ਕਿਹੜਾ ਮੁੱਖ
ਇਹ ਤੁਸੀਂ
ਤੁਸੀਂ
ਮੰਤਰੀ ਨੇ ਜੀ?
ਕੀ ਗੱਲ, ਇਹ ਤੁਹਾਡਾ ਇਹ ਤੁਹਾਡਾ ਸਰ ਬਿਹਾਰ ਕੀ ਹੈ ਜੀ?
ਵੋਟਾਂ ਜਿੱਤੋ। ਨਹੀਂ, ਤੁਸੀਂ ਵੋਟਾਂ ਪਾ ਜਿੱਤ ਤੂੰ
ਨਹੀਂ, ਤੁਹਾਨੂੰ ਵੋਟ ਤੁਹਾਨੂੰ ਵੋਟਾਂ ਨੇ ਬਣਾਇਆ,
ਤੁਸੀਂ ਐ ਇੰਨਾ ਮਾੜਾ ਸ਼ਬਦ ਸਾਨੂੰ ਬੋਲਦੇ ਹੋ, ਇੰਨੀ ਤੁਹਾਡੀ ਇੰਨੀ ਤੁਹਾਡੀ
ਹੈ।
ਤੁਹਾਨੂੰ ਵੋਟਾਂ ਨੇ ਬਣਾਇਆ।
ਸਰ ਸਰ ਗੱਲ ਸੁਣ ਸਰ।
ਅਸੀਂ ਆਪਦੀ ਉਹਦੇ ਨਾਲ ਕਾਬਲੀਅਤ ਨਾਲ ਭਰਤੀ ਹੋਇਆ।
ਅਸੀਂ ਵੀ ਕਾਬਲੀਅਤ ਬਣੇ ਹੋਏ ਹਾਂ, ਲੋਕਾਂ ਦੇ ਨੁਮਾਇੰਦੇ ਅਸੀਂ।
ਫਿਰ ਤੂੰ ਭਰਤੀ ਨਹੀਂ ਹੋ ਸਕਿਆ, ਕਾਬਲੀਅਤ ਨਾਲ
ਸਰ ਪਤਾ
ਹਾਂ,
ਤੂੰ ਰਹਿ ਗਿਆ।
ਕੀ ਹੈ,
ਸਰ ਸਰਪੰਚ ਹਾਂਜੀ,
ਕਾਬਲੀਅਤ ਭਰਤੀ ਅਸੀਂ,
ਨਹੀਂ, ਤੂੰ ਰਹਿ
ਸਰਪੰਚ
ਅਸੀਂ ਅਸੀਂ
ਗਿਆ, ਤੂੰ ਭਰਤੀ ਤਾਂ ਹੋ ਨਹੀਂ ਸਕਿਆ।
ਸਰਪੰਚ ਸਾਡੀ ਸੁਣੇ ਨਾ।
ਲੋਕਾਂ ਦੇ ਆਗੂ ਹਾਂ, ਅਸੀਂ ਲੋਕਾਂ ਦੇ ਆਗੂ ਹਾਂ।
ਉਹ ਨਿਬੜਿਆ ਹੋਇਆ। ਨਹੀਂ, ਉਹ ਬੰਦਾ ਦੂਜਾ ਇੰਸਪੈਕਟਰ ਜਿਹੜਾ ਉਰੇ ਆਇਆ ਸੀ, ਉਹ ਤਾਂ ਕਹਿੰਦਾ ਨਿਬੜਿਆ ਹੋਇਆ ਜੀ।
ਜਨਾਬ ਜਨਾਬ ਪਤਾ ਕੀ ਹੈ?
ਉਹ ਉਹਦਾ ਸਾਰਾ ਕੁਝ ਉਹਨੇ ਨਿਬੇੜਦਾ ਗੱਡੀ ਮੰਨ
ਓਏ ਤੁਸੀਂ ਛੱਡੋ ਯਾਰ, ਆਪਣੇ ਸਟੇਜ ਚਲਾਓ
ਅਸੀਂ ਚੋਰੀ ਦੀ
ਲਿਆਓ
ਉਧਰ। ਆ ਜਾਓ, ਆ ਜਾਓ।
ਸਕੂਟਰੀ ਬਰਾਮਦਗੀ ਕਰਾਉਣੀ ਹੈ
ਲਿਆਓ
ਬਸ ਠੀਕ ਹੈ ਜੀ,
ਤੋਂ,
ਤੇ ਲਿਆਓ,
ਠੀਕ ਹੈ, ਠੀਕ ਹੈ ਜਨਾਬ, ਤੁਸੀਂ ਆਪਦੀ
ਚੋਰੀ ਦੀ ਸਕੂਟਰੀ ਇਹਦੇ ਕੋਲ।
ਲੈ ਕੇ ਆਓ।
ਕਾਰਵਾਈ ਕਰੋ, ਸਾਨੂੰ ਆਪਦੀ ਕਾਰਵਾਈ ਕਰਨ ਦਿਓ, ਤੁਸੀਂ ਆਪਦੀ ਕਰੋ ਕਾਰਵਾਈ।
ਗੱ- ਇੱਥੇ ਲਾਓ ਗੱਡੀ, ਉਹਨਾਂ ਨੂੰ ਲਿਆਓ ਫਿਰ। ਚ ਬਲਵਿੰਦਰ ਕਿੱਥੇ ਗਿਆ? ਉਹਨੂੰ ਬੁਲਾਓ ਯਾਰ।
ਸਰਪੰਚ ਕੋਈ ਪੰਚਾਇਤ ਕਿਸੇ ਕਿਸੇ ਨੇ ਹਾਂ ਕੋਈ ਸੁਣੇ ਸੁਣਦਾ ਨਹੀਂ ਬਾਈ ਸਰਪੰਚ ਪੰਚਾਇਤ ਕੋਈ।
ਬਸ ਬਸ ਵੀਰੇ, ਤੁਸੀਂ ਨਾ ਬੋਲੋ ਯਾਰ, ਸਰਦਾਰ ਨੇ ਮਤਲਬ ਤੁਸੀਂ ਕੋਈ ਨਾ ਬੋਲੋ।
ਆ ਆ ਪੁਲਿਸ ਬੁਲਾ ਬਾਹਰ।
ਕੋਈ ਨਹੀਂ ਜਨਾਬ, ਕੋਈ ਨੀ, ਚੱਕ ਲਓ, ਡਾਂਗਾ ਮਾਰੋ ਸਰ।
ਬੁਲਾਓ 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 ਬੁਲਾਓ।
ਮਾਰ ਭਾਈ ਜਾਓ, ਭਾਈ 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 ਭਾਈ।
ਬੈਠੋ ਬੈਠੋ ਯਾਰ। ਮਹਿਲਾ ਚੌਂਕੀ ਦਾ ਇੰਚਾਰਜ ਮੁਰਦਾਬਾਦ, ਮਹਿਲਾ ਚੌਂਕੀ ਦਾ ਇੰਚਾਰਜ ਮੁਰਦਾਬਾਦ, ਮਹਿਲਾ ਚੌਂਕੀ ਦਾ ਘਟੀਆ ਇੰਚਾਰਜ ਮੁਰਦਾਬਾਦ।
ਆ ਆ ਇੰਚਾਰਜ ਹੈ, ਚੌਂਕੀ ਦਾ ਇੰਚਾਰਜ ਹੈ।
ਆ ਇੰਚਾਰਜ ਆ।
ਇਹ ਦਾ- ਕਹਿੰਦਾ ਥਾਂ ਤਾਂ ਚੌਂਕੀ ਮੂਹਰੇ ਬਹਿਣਾ ਮੇਰੀ ਮੂਹਰੇ। ਇਹ ਸਾਡੇ ਮੁੱਖ ਸਾਡੇ ਪ੍ਰਧਾਨ ਜ- ਆਪਣੇ ਅ, ਹਰਜਿੰਦਰ ਘਰਾਚੋ ਦੇ ਇਹ ਇਹ ਭਾਈ ਗਲ ਪੈਣਾ ਹੈ, ਗਲਮੇ ਤੋਂ ਫੜਨ ਆਇਆ ਹੈ।
ਗਾਲਾਂ ਕੱਢ ਰਿਹਾ।
ਇਹ ਇੰਚਾਰਜ ਸਾਹਿਬ ਦਾ ਆਹ ਰਵੱਈਆ ਹੈਗਾ, ਇਹ ਸਾਡੀ ਮਹਿਲਾ ਚੌਂਕੀ ਦੇ ਇੰਚਾਰਜ ਦਾ ਰਵੱਈਆ ਹੈ। ਇਸ ਕਰਕੇ ਸਾਰੇ ਪਿੰਡਾਂ ਦੇ ਸਾਥੀਆਂ ਨੂੰ ਬੇਨਤੀ ਕਰ ਦਿਆਂਗੇ ਵੀ ਭਰਾਵੋ, ਛੇਤੀ ਤੋਂ ਛੇਤੀ ਮਹਿਲਾ ਚੌਂਕੀ ਦੇ ਮੂਹਰੇ ਪਹੁੰਚੋ।
ਧਮਕੀ
ਉਧਰ ਇੰਚਾਰਜ ਸਾਹਿਬ ਦੀ ਦੇਖੋ,
ਆ ਕਰਾ ਧਮਕੀ ਦੇ ਕੇ ਗਿਆ ਮੈਨੂੰ, ਕਹਿੰਦਾ ਘਰਾਂ ਚੋਂ
ਹਾਂ ਉਹ ਦੇਖੋ ਧਮਕੀਆਂ ਦਿੰਦਾ ਹੈ ਹਰਜਿੰਦਰ।
ਸੱਚੋ ਬਾਈ ਥਾਣਾ ਥਾਣੇਦਾਰ ਕਹਿੰਦਾ ਤੈਨੂੰ ਮਿਲਦਾ ਘਰਾਂ ਚੋਂ ਹਰਜਿੰਦਰ।
ਹਾਂ ਜੀ, ਹਾਂ ਹਾਂ ਇੰਚਾਰਜ ਦੇਖੋ, ਇਹ ਇਹ ਧਮਕੀਆਂ ਦਿੰਦਾ ਹੈ ਇੰਚਾ- ਇਹ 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 ਹੈ ਸਾਡਾ ਅਹ, ਮਤਲਬ ਇਸ ਪੁਲਿਸ ਦੇ ਅਸੀਂ ਨੁਮਾਇੰਦਿਆਂ ਤੋਂ, ਅਸੀਂ ਇਹ ਇਨਸਾਫ ਦੇ ਮੰਦਿਰ ਤੋਂ, ਅਸੀਂ ਇਨਸਾਫ ਦੇ ਮੰਦਿਰ ਤੋਂ ਮਤਲਬ ਉਹ ਕਰਦੇ ਹਾਂ।
ਮੁਰਦਾਬਾਦ, ਮਹਿਲਾ ਚੌਕੀ ਦਾ ਘਟੀਆ ਇੰਚਾਰਜ ਮੁਰਦਾਬਾਦ।
ਗੱਡੀ ਮੂਹਰੇ ਬੈਠੋ, ਗੱਡੀ ਮੂਹਰੇ ਬੈਠੋ, ਗੱਡੀ ਨਾਲ
ਆ ਜਾ ਓਏ, ਗੱਡੀ ਘਰੋਂ ਨਹੀਂ
ਗੱਡੀ ਮੂਹਰੇ ਬੈਠੋ, ਇੱਧਰ ਆਓ, ਗੱਡੀ ਅੰਦਰ ਆਓ, ਇੱਧਰ ਗੱਡੀ ਮੂਹਰੇ। ਮੁਰਦਾਬਾਦ, ਮੁਰਦਾਬਾਦ।
ਤੂੰ ਥਾਣਾ ਹੋਣਾ।
ਠੀਕ ਹੈ। ਓਏ ਵੀਡੀਓ, ਓਏ ਧੱਕਾ ਮਾਰਦਾ ਤੂੰ।
ਕੀ ਗੱਲ ਫਿਰ?
ਕਰਦਾ ਕੀ ਹੈ ਇਹ? ਕਰਦਾ ਕੀ ਹੈ? ਧੱਕਾ ਨਹੀਂ ਮਾਰਨਾ ਚੌਂਕੀ ਇੰਚਾਰਜ ਨੂੰ।
ਓਏ, ਉਹ ਕਹਿੰਦਾ ਕਹਿੰਦਾ ਥਣ ਫੜ ਲਓ, ਉਹ ਗਾਲਾਂ ਕੱਢ ਰਿਹਾ।
ਪੱਗ ਲਾ ਰਿਹਾ ਬੰਦੇ ਦੀ, ਪੱਗ ਲਾ ਰਿਹਾ। ਹਾਂ, ਐ ਕਿਵੇਂ ਚੱਲੂ ਕੰਮ? ਬੈਠੋ।
ਓ ਯਾਰ, ਕਿੱਧਰ ਭੱਗ ਗਿਆ? ਮਾਈਕ ਚਲਾ ਲਓ। ਓਏ ਤੂੰ ਮਾਈਕ ਚਲਾ ਯਾਰ, ਮਾਈਕ ਗੱਡੀ ਚਲਾ।
ਇਹ ਕਿਹਾ ਨੇ ਬੋਲਿਆ ਹੋ ਬੋਲਿਆ ਹੋ।
ਥਾਣੇਦਾਰ ਮਹਿਲਾ ਚੌਂਕੀ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ।
ਕਹਿੰਦਾ ਧਮਕੀਆਂ ਦਿੰਦਾ
ਧਮਕੀਆਂ ਦੇ ਰਿਹਾ, ਸਰੇਆਮ ਦੇ ਰਿਹਾ ਜੀ। ਹਾਂ ਕਰਾ।
ਉਹ ਵੀ ਐਸਐਚਓ ਸਾਹਿਬ ਨੇ ਕਿਹਾ ਹੈ, ਬਿਲਕੁਲ ਠੀਕ ਹੈ, ਮੈਂ ਇਹਦੀ ਤਾਇਦ ਕਰਦਾ। ਜੇਕਰ ਮੇਰੇ ਸ਼ਬਦਾਂ ਨਾਲ ਤੋਂ ਕਿਸੇ ਦੇ ਮਨ ਨੂੰ ਠੇਸ ਵੱਜੀ ਹੈ ਤਾਂ ਅੱਗੇ ਨੂੰ ਉਹਦੀ ਮਾਨ ਮਰਿਆਦਾ ਦਾ ਧਿਆਨ ਰੱਖਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਭਰਾਵੋ। ਦੇਖੋ, ਇੰਚਾਰਜ ਸਾਹਿਬ ਨੇ ਫੀਲਿੰਗ ਕੀਤੀ ਹੈ ਗੱਲ, ਅਸੀਂ ਕਦੇ ਵੀ ਇੱਜ਼ਤ ਦਾ ਸਵਾਲ ਨਹੀਂ ਬਣਾਇਆ ਕਿਸੇ ਵੀ ਗੱਲ ਦਾ। ਇੰਚਾਰਜ ਸਾਹਿਬ ਨੇ ਫੀਲ ਕੀਤੀ ਹੈ ਤੇ ਤੁਹਾਡੇ ਚਰਨਾਂ 'ਚ ਬੇਨਤੀ ਇਹ ਹੈ, ਇਹ ਲੋਕ ਤਾਕਤ ਹੈ, ਲੋਕ ਤਾਕਤ ਨੂੰ ਕਾਇਮ ਰੱਖਣਾ ਚਾਹੀਦਾ। ਆਹ ਮਸਲਾ ਹੱਲ ਹੋ ਗਿਆ। ਐਸਐਚਓ ਸਾਹਿਬ ਖੜੇ ਨੇ, ਇੱਕ ਸਾਡਾ ਮੋਟਰਸਾਈਕਲ ਅੰਦਰ ਜੀ, ਉਹਨੂੰ ਹੁਣੀ ਰਿਲੀਜ਼ ਕਰੋ ਉਹ ਮੋਟਰਸਾਈਕਲ। ਮਹਿੰਦਰ ਨੂੰ ਬੇਨਤੀ ਹੈ, ਮੋਟਰਸਾਈਕਲ ਲੈ ਕੇ ਜਾਣਾ ਹੁਣ। ਔਰ ਇਹ ਆਪਣੀ ਆਗੂ ਟੀਮ ਉਰੀ ਰਹੇ ਜੇ, ਸਾਰਾ ਸਮਾਨ ਸੰਭਾਉਣਾ ਆਪਾਂ ਨੇ। ਤੇ ਕੱਲ ਨੂੰ ਕੱਲ ਨੂੰ ਆਪਾਂ ਪਟਿਆਲੇ ਚੱਲਣਾ ਹੈ। ਜਿਹੜਾ ਸੰਸਦ ਮੈਂਬਰ ਹੈਗਾ ਆਮ ਆਦਮੀ ਪਾਰਟੀ ਦਾ ਗਾਂਧੀ, ਉਹਦੇ ਬਾਰ ਕਾਂਗਰਸ ਦਾ, ਸੌਰੀ, ਕਾਂਗਰਸ ਦਾ ਜਿੱਤੇਗਾ ਹੁਣ, ਉਹਨੂੰ ਆਪਾਂ ਮੰਗ ਪੱਤਰ ਦੇ ਕੇ ਆਉਣਾ। ਸਾਰੇ ਨਗਰ ਦੇ ਲੋਕਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸਾਡੀਆਂ ਮਾਵਾਂ ਭੈਣਾਂ ਤੇ ਸਾਡੇ ਕਿਸਾਨ ਮਜ਼ਦੂਰ ਭਰਾ ਕੱਲ ਨੂੰ ਸਹੀ ਦਸ ਵਜੇ ਆਪਣੇ ਮਹਿਲਾ ਚੌਕ ਤੋਂ ਬੱਸ ਚੱਲੂਗੀ। ਤੇ ਜਿਹੜੇ ਬਾਕੀ ਪਿੰਡਾਂ ਦੇ ਸਾਥੀ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਸੰਗਤ ਲੈ ਕੇ ਕੱਲ ਨੂੰ ਪਟਿਆਲੇ ਜਾਣਾ ਹੈਗਾ। ਤੇ ਹੁਣ ਆਪਾਂ ਨਾਅਰਿਆਂ ਦੇ ਨਾਲ ਜਿਹੜੀ ਸਟੇਜ ਸਮਾਪਤ।